ਤੇ ਨੌਕਰੀ ਕਰਦੇ ਸੀ ਉਹ ਜੀ ਬ੍ਰਦਰ ਹੀ ਮੇਰਾ ਵੱਡਾ ਜੋ ਗ੍ਰਿਪ ਚ ਨੌਕਰੀ ਕਰਦੇ ਹਾਂ ਉਹਨੂੰ 14-15 ਸਾਲ ਹੋ ਗਏ ਹਨ ਨੌਕਰੀ ਕਰਦੇ ਹਨ ਤੇ ਉੱਥੇ ਨੌਕਰੀ ਡਿਊਟੀ ਦੇ ਨਾਲ ਨਹੀਂ ਕੋਈ ਹਾਸਾ ਹੋਇਆ ਕਰੇਨ ਤੇ ਕਰੇਨ ਤੇ ਹਾਸਾ ਹੋਣ ਕਰਕੇ ਉਹਨਾਂ ਦੀ ਗੱਤੋ ਵੀ ਹੈ ਜਦੋਂ ਹੁਣ ਕਰਕੇ ਇੱਕ ਬੇਟਾ ਉਹਨਾਂ ਦਾ 14-15 ਸਾਲ ਦਾ ਵਾਈਫ ਮਾਤਾ ਪਿਤਾ ਨੇ ਇੱਕ ਮੱਲੋ ਨਾਰਮਲ ਪਰਿਵਾਰਾਂ ਜੀ ਹੈ ਤੇ ਬੜਾ ਔਖਾ ਹੋ ਗਿਆ ਜੀ ਕੀ ਕਰੀਏ ਹੁਣ ਸਾਡਾ ਕਾਨੂੰਨ ਪਤਾ ਲੱਗਾ ਵੀ ਉਹਨਾਂ ਦੇ ਇੱਕ ਕੋਈ ਫਰੈਂਡ ਦਾ ਹੀ ਫੋਨ ਆਇਆ ਕਿ ਉਹ ਅੱਜ ਨਾਲ ਉਹਦਾ ਬ੍ਰਦਰ ਤੁਹਾਡੇ ਦਾ ਐਕਸੀਡੈਂਟ ਹੋ ਗਿਆ ਐ ਐਕਸੀਡੈਂਟ ਹੋਣ ਕਰਕੇ ਨਾਲ ਥੜਾ ਸੱਟ ਲੱਗ ਗਈ ਐ ਤੇ ਉਸ ਤੋਂ ਬਾਅਦ ਜੀ ਦੁਬਾਰਾ ਫੋਨ ਕਰਕੇ ਉਹਨਾਂ ਨੂੰ ਪੁੱਛਿਆ ਵਾ ਤੇ ਉਹਨਾਂ ਨੂੰ ਕੋਈ ਦੱਸਿਆ ਨਹੀਂ ਪੈਣਾ ਮੁੜ ਕੇ ਫੇਰ ਜੀ ਇੱਕ ਦੋ ਵਾਰੀ ਹੋਰ ਬੰਦਿਆਂ ਨਾਲ ਕੰਟੈਕਟ ਕੀਤਾ ਵਾ ਉਸ ਤੋਂ ਬਾਅਦ ਜੀ ਸ਼ਾਮ ਨੂੰ ਉਹਨਾਂ ਨੂੰ 6 ਵਜੇ ਨਾਲ ਪਤਾ ਲੱਗਾ ਵਾ ਕਿ ਤੁਹਾਡੇ ਬ੍ਰਦਰ ਦੀ ਡੈਥ ਹੋ ਗਈ ਐ ਤੇ ਕੀ ਕਰਦੇ ਸੀ ਉੱਥੇ ਗ੍ਰਿਫਟ ਦੇ ਵਿੱਚ ਗ੍ਰਿਫਟ ਦੇ ਵਿੱਚ ਜੀ ਇਹ ਧੋਜੇ ਰਿਪਰੇਟਰ ਹਨ ਕਿ ਰੈਨਾ ਕਰੋਨਾ ਚਲਾਉਂਦੇ ਹਨ ਕੀ ਕਿਦਾਂ ਰੋਡ ਤੇ ਕੋਹਾੜੀ ਪੂਰੀ ਰੋਡ ਕਟਿੰਗ ਕਰਨ ਲਏ ਹਨ ਉੱਚ ਹਾਦਸਾ ਹੋ ਗਿਆ ਹੋਰ ਤੇ ਹਾਦਸਾ ਹੋ ਗਿਆ ਤੇ ਜੇ ਪਰਿਵਾਰ ਲਾਸਟ ਟਾਈਮ ਉਦੋਂ ਨਹੀਂ ਜੀ 11 12 ਵਜੇ ਨਾਲ ਗੱਲ ਹੋਈ ਹੈ ਤੇ ਠੀਕ ਠਾਕ ਹਨ ਨੋਰਮਲ ਗੱਲਾਂ ਜੋ ਆਮ ਪਰਿਵਾਰ ਦੇ ਵਿੱਚ ਹੁੰਦੀਆਂ ਨੇ ਕੀ ਹਾਲ ਚਾਲ ਇੱਕ ਦੂਜੇ ਦਾ ਕੀ ਠੀਕ ਠਾਕ ਨੇ ਸਾਰੇ ਕਿਹੜਾ ਐਸਾ ਸੁਭਣਾ ਜੀ ਪਰਿਵਾਰ ਦੇ ਵਿੱਚ ਸੁਭਣੇ ਜੀ ਜਦੋਂ ਬੱਲੋ ਹੱਥ ਦਾ ਖੇਡਦਾ ਪਰਿਵਾਰ ਹੋਏ ਤੇ ਬੜੇ ਸੁਭਣੇ ਹੁੰਦੇ ਨੇ ਜੀ ਬੰਦੇ ਸੀ ਇਹ ਦੱਸੀ ਹੈ ਜੀ ਤੁਹਾਨੂੰ ਹੁਣ ਜੀ ਮਾਡਮ ਮਿਰਨ ਵਰਤਾਂ ਸੀ ਸਾਰੇ ਇਲਾਕੇ ਨਾਲ ਬਹੁਤ ਵਧੀਆ ਜੀ ਕੋਈ ਗਾਲੀ ਨਹੀਂ ਆ ਸਾਰਾ ਤੁਹਾਡਾ ਨਗਰ ਕਲੋਤਾ ਪੁੱਛ ਸਕਦੇ ਹੋ ਤੁਸੀਂ ਬਹੁਤ ਵੰਸਾਰ ਬੰਦੇ ਹਨ ਕੋਈ ਗਾਲੀ ਨਹੀਂ ਜੀ ਇਦਾਂ ਦੀ ਕਦੋਂ ਛੁੱਟੀ ਕੱਟ ਕੇ ਗਏ ਛੁੱਟੀ ਕੱਟ ਕੇ ਜੀ 20 22 ਦੇ ਨੂੰ ਹੋਏ ਗਿਆ ਨੂੰ ਬੇਤਨ ਹਾਂ ਜੀ ਵਿਆਸ ਤੋਂ ਮੈਂ ਹੀ ਚੜਾ ਕੇ ਆਇਆ ਉਹਨਾਂ ਨੂੰ ਕਦੋਂ ਆ ਰਹੀ ਪਾੜੀ ਮੋਟਕ ਦੇ ਪਰਿਵਾਰੀਕ ਦੇ ਜੀ ਕੱਲ ਨੂੰ ਆ ਰਹੀ ਹੈ ਜੀ ਤੁਹਾਡਾ ਮੇਰਾ ਨਾਮ ਐਮਟੀ ਡਰਾਈਵਰ ਜਗਤਾਰ ਸਿੰਘ ਜਗਤਾਰ ਜੀ ਤੁਸੀਂ ਵੇਸੇ ਮੈਕ ਵਿੱਚ ਜਾਇਓ ਇਹ ਜੀ ਇਦਾਂ ਹੈ ਕਿ ਸਾਡਾ ਇਹ ਟੀਵੀ ਵਿੱਚ ਤੇ ਹੁੰਦਾ ਵਾ ਬਿਆਰੋ ਬਾਲਰ ਰੋਡ ਵੈਸੇ ਇਹਦਾ ਨਾਮ ਹੈ ਜਨਰਲ ਰਜ਼ਰਵ ਇੰਜੀਨੀਅਰਸ ਫੋਰਸ ਸ਼ੀਮਾ ਸ਼ਰਕ ਸੰਗਠਨ ਬਾਲਰ ਰੋਡ ਇਹ ਇੱਕ ਜਲਥਾਨਾ ਥਲਸਨਾ ਹੋਇਸ ਨਾਲ ਦਸੇ ਕਨੇਡਾ ਆਰਮੀ ਦਾ ਕੰਮ ਕਰਦੇ ਆ ਇਹ ਰਿਪੋਰਟ ਬਣਾਉਣੇ ਮੋਰਚੇ ਬਣਾਉਣੇ ਹੋਰ ਜੋ ਵੀ ਮਤਲਬ ਰੋਡ ਬਣਾਉਣੇ ਬ੍ਰਿਜ ਬਣਾਉਣੇ ਇਹ ਸਾਰਾ ਸਾਡੇ ਮੈਘ ਮੈਨੂੰ ਦਿੱਤਾ ਹੋਇਆ ਹੈ ਜੀ ਸ਼੍ਰੀ ਨਗਰ ਵੀਰੇ ਨੇ 109 आरसीसी रोड कनेक्शन कंपनी फिर 54 ले 54 ਵਿੱਚ ਵੀ ਰਹੇ ਨੇ ਤੇ ਫਿਰ ਰਹੇ ਜੇ ਮੇਰੇ ਖਿਆਲ ਨਾਲ ਸ਼ਿਮਲਾ ਵੀ ਰਹੇ ਨੇ 116 38 ਕੱਲ ਕੀ ਹੋਇਆ ਲੱਗਾ ਕੁਝ ਪਤਾ ਹਾਂਜੀ ਕੱਲ ਜਿਹੜਾ ਹਾਦਸਾ ਹੋਇਆ ਕਿ ਕੱਲ ਦੇ ਇੰਦਾ ਜਿੱਦਾਂ ਸੁਣੇ ਆਪਾਂ ਨੂੰ ਆਉਣ ਡਿਆ ਕਿ ਮਤਲਬ ਡੋਜ਼ਰ ਚਲਾਉਣ ਡਿਆ ਸੀ ਬਲਾਸਟਿੰਗ ਹੋਇਆ ਬਲਾਸਟਿੰਗ ਤੋਂ ਬਾਅਦ ਇਹਨੇ ਡੋਜ਼ਰ ਮਾਰਚ ਕੀਤਾ G50 ਡੋਜ਼ਰ ਸੀ ਉਹ ਪਹਾੜ ਹੱਲਿਆ ਉਹ ਤੋਂ ਇੱਕਦਮ ਪਹਾੜ ਉੱਤੇ ਉੱਤਰ ਕੇ ਨਿਕ ਪਿਆ ਤਾਂ